ਫਤਿਹਗੜ ਚੂੜੀਆਂ ਦਾ ਨੌਜਵਾਨ ਜਸਪਾਲ ਸਿੰਘ USA ਤੋਂ Deport ਹੋ ਕੇ ਜਦੋਂ ਦੇਰ ਰਾਤ ਘਰ ਪਹੁੰਚਿਆ, ਦੇਖੋ ਕੀ ਬਣਿਆ ਘਰ ਦਾ ਮਾਹੌਲ ਅਤੇ ਕੀ ਕਿਹਾ ਜਸਪਾਲ ਸਿੰਘ ਨੇ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਹਰਦਰਵਾਲ ਦਾ।
ਹੁਣ ਕਿੱਥੇ ਰਹਿ ਰਹੇ ਹੋ?
ਫਤਿਹਗੜ ਚੂੜੀਆਂ ਜੀ।
ਫਤਿਹਗੜ੍ਹ ਚੂੜੀਆਂ। ਜਸਪਾਲ ਸਿੰਘ ਜੀ, ਇਹ ਕਿਸ ਤਰ੍ਹਾਂ ਏਜੰਟ ਨਾਲ ਗੱਲ ਹੋਈ, ਕਿਸ ਤਰ੍ਹਾਂ ਤੁਸੀਂ ਪਹੁੰਚੇ USA?
ਮੈਂ USA ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ।
ਏਜੰਟ ਨਾਲ ਕੀ?
ਤੇ ਹੁਣ ਮੇਰੀ 30 ਲੱਖ 'ਚ ਗੱਲ ਹੋਈ ਸੀ।
ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ? ਤੇ ਸਾਰੇ ਪੈਸੇ ਚਲੇ ਗਏ?
ਸਾਰੇ ਪੈਸੇ ਚਲੇ ਗਏ।
ਇੱਥੋਂ ਤੁਸੀਂ ਕਿੱਥੇ ਗਏ? ਆਪਣਾ ਪੰਜਾਬ 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ
ਫਿਰ ਡੌਂਕੀ ਲਗਾਈ?
ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਉਹਨੇ ਆਪਣਾ ਬਿਆਨ ਬਦਲ ਲਿਆ, ਫਿਰ ਦੂਸਰੇ ਡੌਂਕੀ ਰਾਹੀਂ?
ਹਾਂਜੀ, ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ, ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਇਹ ਕਦੋਂ ਗਏ ਸੀ ਤੁਸੀਂ?
ਮੈਂ 24/7 ਨੂੰ ਗਿਆ ਸੀ, ਸੱਤਵੇਂ ਮਹੀਨੇ 2024 'ਚ।
ਤੇ 6 ਮਹੀਨੇ ਬਾਅਦ, 6 ਮਹੀਨੇ?
6 ਮਹੀਨੇ ਮੈਂ ਰਸਤੇ 'ਚ ਰਿਹਾ।
ਤੇ USA ਕਦੋਂ ਪਹੁੰਚੇ?
ਮੈਂ 24 ਜਨਵਰੀ ਦੇ 25 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ USA ਗਿਆ ਨੂੰ ਕਿੰਨੇ ਦਿਨ ਹੋਏ?
ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, 11 ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ?
ਹਾਂਜੀ, ਅਰੈਸਟ ਕਰ ਲਿਆ।
USA ਨੇ?
ਹਾਂਜੀ, ਬਾਰਡਰ ਪੈਟਰੋਲਿੰਗ।
ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਉਹਨੇ 11 ਦਿਨ ਰੱਖਿਆ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲਾਈਟ 'ਚ ਬਹਾਲ ਤੇ ਜਾ ਕੇ ਉਦੋਂ ਪਤਾ ਲੱਗਾ।
ਉਦੋਂ ਪਤਾ ਲੱਗਾ ਵੀ ਇੰਡੀਆ? ਦੱਸਿਆ ਉਹਨਾਂ ਤੁਹਾਨੂੰ?
ਨਹੀਂ, ਦੱਸਿਆ ਨਹੀਂ ਕੁਝ ਜੀ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜ੍ਹਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਹਾਂਜੀ।
ਪੈਰਾਂ ਨੂੰ ਬੇੜੀਆਂ ਸੀ? ਅੱਛਾ।
ਤੇ ਉਹ ਇੱਥੇ ਆ ਕੇ ਪਤਾ ਲੱਗਿਆ।
ਤੇ ਇਹ ਹੱਥ ਕੜੀਆਂ ਤੇ ਬੇੜੀਆਂ ਤੁਹਾਨੂੰ ਇਹ ਇੰਡੀਆ 'ਚ ਆਣ ਕੇ ਖੋਲ੍ਹੀਆਂ?
ਹਾਂਜੀ, ਇੰਡੀਆ 'ਚ ਆ ਕੇ ਖੋਲ੍ਹੀਆਂ।
ਇੱਥੇ ਰਾਜਸਥਾਨ?
ਹਾਂਜੀ, ਰਾਜਸਥਾਨ ਸੀ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜ੍ਹਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ। ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲ੍ਹੀਆਂ?
ਹਾਂਜੀ, ਇੱਥੇ ਆ ਕੇ ਖੋਲ੍ਹੀਆਂ।
ਇੱਥੇ ਫਿਰ ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ? ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ?
ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ।
ਤੇ ਪੈਸੇ ਦਾ ਇੰਤਜ਼ਾਮ ਕਿਸ ਤਰ੍ਹਾਂ ਹੋਇਆ ਸੀ ਜਿਹੜਾ ਇੱਥੋਂ?
ਪੈਸੇ ਦਾ ਇੰਤਜ਼ਾਮ ਇਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ।
ਕੀ ਕਹਿੰਦੇ ਹੋ ਹੁਣ? ਜੋ ਵੀ ਹੋਇਆ, ਇਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ। ਕੀ ਕਹਿ ਸਕਦੇ ਹਾਂ।
ਇਹਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।
ਜਸਵੀਰ ਜੀ, ਤੁਹਾਡੇ ਭਰਾ, ਚਚੇਰੇ ਭਰਾ ਜਸਪਾਲ ਸਿੰਘ ਜੀ USA ਤੋਂ ਆਏ ਨੇ ਡਿਪੋਰਟ ਹੋ ਕੇ, ਇਹ ਕੀ ਕਹਿੰਦੇ ਜੀ?
ਦੇਖੋ ਜੀ, ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆਂ ਕਿ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ। ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ, ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਅਸੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇੰਨੀ ਮਿਹਨਤ ਦੇ ਪੈਸੇ, ਕੁਝ ਅਸੀਂ ਲਿਮਟਾਂ ਬਣਾਈਆਂ, ਕੁਝ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ, ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕਿਸੇ ਵੀ ਰਕਮ ਦੀ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਆਂ।
ਹੁਣ ਏਜੰਟ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋਗੇ?
ਵੇਖੋ ਜੀ, ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ।